ਰਾਤ ਦੇ ਗਿਆਰਾਂ ਵੱਜ ਚੁੱਕੇ ਸਨ। ਅਠਾਈ ਸਾਲਾ ਜੱਗਾ ਆਪਣੀ ਬੇਸਮੈਂਟ ਦੀ ਰਸੋਈ ਵਿੱਚ ਬੈਠਾ ਇੱਕ ਈਮੇਲ ਨੂੰ ਵਾਰ-ਵਾਰ ਪੜ੍ਹ ਰਿਹਾ ਸੀ। ਇਹ ਉਸ ਦੇ ਵਕੀਲ ਦੀ ਚਿੱਠੀ ਸੀ। ਉਸ ਦਾ ਵਰਕ ਪਰਮਿਟ ਅਗਲੇ ਤਿੰਨ ਮਹੀਨਿਆਂ ਵਿੱਚ ਖ਼ਤਮ ਹੋ ਰਿਹਾ ਸੀ ਅਤੇ ਪੀ ਆਰ ਦੇ ਅੰਕ ਹਾਲੇ ਵੀ ਬਹੁਤ ਦੂਰ ਸਨ। ਬਾਹਰ ਬਰਫ਼ ਪੈ ਰਹੀ ਸੀ, ਪਰ ਜੱਗੇ ਦੇ ਅੰਦਰ ਇੱਕ ਅਜਿਹੀ ਅੱਗ ਸੀ ਜੋ ਉਸ ਨੂੰ ਅੰਦਰੋਂ ਸਾੜ ਰਹੀ ਸੀ। ਜੱਗਾ ਦੋ ਹਜ਼ਾਰ ਇੱਕੀ ਵਿੱਚ ਕੈਨੇਡਾ ਆਇਆ ਸੀ। ਇਹਨਾਂ ਪੰਜ ਸਾਲਾਂ ਵਿੱਚ ਉਸ ਨੇ ਕੀ ਨਹੀਂ ਕੀਤਾ? ਮਾਈਨਸ ਤੀਹ ਡਿਗਰੀ ਵਿੱਚ ਵੇਅਰਹਾਊਸਾਂ ਵਿੱਚ ਡੱਬੇ ਚੁੱਕੇ, ਖੇਤਾਂ ਵਿੱਚ ਸਾਰਾ-ਸਾਰਾ ਦਿਨ ਕੰਮ ਕੀਤਾ ਅਤੇ ਰਾਤਾਂ ਨੂੰ ਸੁਰੱਖਿਆ ਗਾਰਡ ਦੀ ਨੌਕਰੀ ਕੀਤੀ। ਉਸ ਨੇ ਆਪਣੀ ਜਵਾਨੀ ਦੇ ਸਭ ਤੋਂ ਕੀਮਤੀ ਸਾਲ ਇਸ ਉਮੀਦ ਵਿੱਚ ਵਾਰ ਦਿੱਤੇ ਕਿ ਇੱਕ ਦਿਨ ਉਹ ਇਸ ਦੇਸ਼ ਵਿੱਚ ਪੱਕਾ ਵਸਨੀਕ ਬਣ ਜਾਵੇਗਾ। ਪਰ ਦੋ ਹਜ਼ਾਰ ਛੱਬੀ ਦੀਆਂ ਨਵੀਆਂ ਨੀਤੀਆਂ ਨੇ ਉਸ ਦੇ ਸਾਰੇ ਸੁਪਨਿਆਂ 'ਤੇ ਬਰਫ਼ ਫੇਰ ਦਿੱਤੀ ਸੀ। ਉਸ ਦੇ ਮੋਬਾਈਲ 'ਤੇ ਉਸ ਦਾ ਭਰਾ ਦਾ ਮੈਸੇਜ ਆਇਆ, "ਬਾਈ, ਕੋਠੀ ਦਾ ਉੱਪਰਲਾ ਲੈਂਟਰ ਕਦੋਂ ਪਾਉਣਾ ਈ? ਪਿੰਡ ਵਿੱਚ ਸਾਰੇ ਪੁੱਛਦੇ ਨੇ, ਜੱਗਾ ਹੁਣ ਪੱਕਾ ਹੋ ਗਿਆ ਹੋਣਾ।" ਜੱਗੇ ਨੇ ਫ਼ੋਨ ਮੇਜ਼ 'ਤੇ ਪੁੱਠਾ ਕਰਕੇ ਰੱਖ ਦਿੱਤਾ। ਉਹ ਉਹਨਾਂ ਨੂੰ ਇਹ ਕਿਵੇਂ ਦੱਸਦਾ ਕਿ ਜਿਸ ਕੋਠੀ ਦੇ ਉਹ ਸੁਪਨੇ ਦੇਖ ਰਹੇ ਹਨ, ਉਸ ਦਾ ਮਾਲਕ ਅਗਲੇ ਤਿੰਨ ਮਹੀਨਿਆਂ ਵਿੱਚ ਗ਼ੈਰ-ਕਾਨੂੰਨੀ ਹੋਣ ਵਾਲਾ ਹੈ। ਉਸ ਦੇ ਪਿਓ ਨੇ ਪੰਜ ਕਿੱਲੇ ਜ਼ਮੀਨ ਗਹਿਣੇ ਰੱਖ ਕੇ ਉਸ ਨੂੰ ਕੈਨੇਡਾ ਭੇਜਿਆ ਸੀ ਤੇ ਉਹ ਖਾਲੀ ਹੱਥ ਮੁੜਿਆ ਤਾਂ ਉਹ ਪਿੰਡ ਦੀਆਂ ਗਲੀਆਂ ਵਿੱਚ ਆਪਣਾ ਚਿਹਰਾ ਕਿਵੇਂ ਦਿਖਾਵੇਗਾ? ਕੈਨੇਡਾ 'ਚ ਫੇਲ੍ਹ ਹੋ ਗਿਆ, ਇਹ ਸ਼ਬਦ ਉਸ ਨੂੰ ਮੌਤ ਨਾਲੋਂ ਵੀ ਭੈੜਾ ਭੈੜੇ ਲੱਗ ਰਹੇ ਸਨ। ਜੱਗੇ ਨੇ ਆਪਣੀ ਬੇਸਮੈਂਟ ਦੀ ਖਿੜਕੀ ਤੋਂ ਬਾਹਰ ਦੇਖਿਆ। ਉੱਥੇ ਖੜ੍ਹੀ ਉਸ ਦੀ ਪੁਰਾਣੀ ਗੱਡੀ ਬਰਫ਼ ਹੇਠਾਂ ਦੱਬੀ ਹੋਈ ਸੀ। ਉਸ ਨੂੰ ਮਹਿਸੂਸ ਹੋਇਆ ਕਿ ਉਸ ਦੀ ਆਪਣੀ ਜ਼ਿੰਦਗੀ ਵੀ ਇਸੇ ਬਰਫ਼ ਵਾਂਗ ਜੰਮ ਚੁੱਕੀ ਹੈ। ਉਸ ਨੇ ਸੋਚਿਆ, ਮੈਂ ਪੰਜ ਸਾਲ ਡਾਲਰਾਂ ਲਈ ਆਪਣੀ ਰੂਹ ਵੇਚੀ, ਪਰ ਅੱਜ ਮੇਰੇ ਕੋਲ ਨਾ ਤਾਂ ਪੰਜਾਬ ਬਚਿਆ ਅਤੇ ਨਾ ਹੀ ਕੈਨੇਡਾ। ਉਸ ਨੇ ਆਪਣੀ ਡਾਇਰੀ ਵਿੱਚ ਲਿਖਿਆ, ਕੈਨੇਡਾ ਨੇ ਸਾਡਾ ਖੂਨ ਪਸੀਨਾ ਤਾਂ ਨਿਚੋੜ ਲਿਆ, ਪਰ ਜਦੋਂ ਸਾਨੂੰ ਸਹਾਰੇ ਦੀ ਲੋੜ ਸੀ ਤਾਂ ਸਾਨੂੰ ਐਕਸਪਾਇਰ ਹੋਏ ਸਮਾਨ ਵਾਂਗ ਬਾਹਰ ਸੁੱਟ ਦਿੱਤਾ। ਮੇਰੇ ਹੱਥਾਂ ਵਿੱਚ ਵਰਕ ਪਰਮਿਟ ਨਹੀਂ, ਮੇਰੀ ਬਰਬਾਦੀ ਦਾ ਕਾਗਜ਼ ਹੈ। ਮੈਂ ਉਹਨਾਂ ਲੋਕਾਂ ਨੂੰ ਕੀ ਜਵਾਬ ਦੇਵਾਂਗਾ ਜਿਨ੍ਹਾਂ ਨੇ ਮੇਰੀ ਕਾਮਯਾਬੀ ਦੀਆਂ ਸੁੱਖਾਂ ਸੁੱਖੀਆਂ ਸਨ? ਦੋ ਹਜ਼ਾਰ ਛੱਬੀ ਸ਼ੁਰੂ ਹੋ ਚੁੱਕਾ ਹੈ। ਜੱਗਾ ਹਰ ਰੋਜ਼ ਨਵੀਆਂ ਨੀਤੀਆਂ ਦੀ ਉਡੀਕ ਕਰਦਾ ਹੈ, ਪਰ ਹਰ ਗੁਜ਼ਰਦਾ ਦਿਨ ਉਸ ਦੇ ਪਰਮਿਟ ਦੀ ਮਿਆਦ ਘਟਾ ਰਿਹਾ। ਉਹ ਕੈਨੇਡਾ ਦੀਆਂ ਬਰਫ਼ੀਲੀਆਂ ਸੜਕਾਂ 'ਤੇ ਇੱਕ ਗੁੰਮਨਾਮ ਪਰਛਾਵਾਂ ਬਣ ਕੇ ਘੁੰਮ ਰਿਹਾ, ਜਿਸ ਨੂੰ ਇਹ ਨਹੀਂ ਪਤਾ ਕਿ ਅਗਲੀ ਸਵੇਰ ਉਹ ਕਿੱਥੇ ਹੋਵੇਗਾ। ਇਹ ਕਹਾਣੀ ਉਹਨਾਂ ਹਜ਼ਾਰਾਂ ਨੌਜਵਾਨਾਂ ਦੀ ਹੈ, ਦੋ ਹਜ਼ਾਰ ਛੱਬੀ ਵਿੱਚ ਇਮੀਗ੍ਰੇਸ਼ਨ ਦੀਆਂ ਉਲਝੀਆਂ ਤਾਰਾਂ ਵਿੱਚ ਫਸ ਕੇ ਆਪਣਾ ਭਵਿੱਖ ਗੁਆ ਰਹੇ ਹਨ।